ਜਿਨ੍ਹਾਂ ਦੀ ਅਰਦਾਸ ਪੂਰੀ ਨਹੀਂ ਹੁੰਦੀ, ਥਾਂ ਥਾਂ ਮੱਥੇ ਟੇਕ ਕੇ ਅਰਦਾਸ ਕਰਵਾ ਕੇ ਅੱਕੇ ਹੋਏ ਨੇ, ਤਾਂ ਇਹ ਵਿਧੀ ਵਰਤ ਕੇ ਦੇਖੋ, ਫਿਰ ਬੋਲਣਾ ਬਾਬਾ ਜੀ ਨੇ ਬਚਨ ਕੀਤੇ ਨੇ ਜੋ ਪੂਰੇ ਹੋਏ ਨੇ। ਸੋ ਪਿਆਰਿਓ, ਦਾ ਗਿਆਨ TV channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਸੋ ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ, ਸਤਿਗੁਰੂ ਜੀ ਕਿਰਪਾ ਕਰਨ। ਸੋ ਪਿਆਰਿਓ, ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚੋਂ ਆਪਾਂ ਪੜ੍ਹਨੇ ਆ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਦੇ ਨੇ। ਮੇਰੇ ਪਾਤਸ਼ਾਹ ਜੀ ਨੇ ਸਾਡੇ ਤੇ ਕਿਰਪਾ ਕੀਤੀ। ਸਤਿਗੁਰੂ ਕਹਿੰਦੇ ਭਾਈ ਦੋਏ ਕਰ ਜੋਰ ਕਰੂੰ ਅਰਦਾਸ, ਤੁਧ ਭਾਣੈ ਤਾਂ ਆਣੈ ਰਾਸ। ਸਤਿਗੁਰੂ ਦੋਵੇਂ ਹੱਥ ਜੋੜ ਕੇ, ਦੋਵੇਂ ਹੱਥ ਜੋੜ ਕੇ ਪੱਲਾ ਅੱਡ ਕੇ ਸਾਧ ਸੰਗਤ ਮਨ ਦੇ ਹੰਕਾਰ ਜੋ ਸਾਡੇ ਮਨ ਦੇ ਵਿੱਚ ਐਬ ਨੇ ਉਹਨਾਂ ਨੂੰ ਪਿੱਛੇ ਛੱਡ ਕੇ ਗੁਰੂ ਤੇ ਭਰੋਸਾ ਧਾਰ ਕੇ ਪਰਮਾਤਮਾ ਇੱਕ ਏਕੋ ਹੈ ਭਾਈ ਏਕੋ ਹੈ, ਉਹ ਪਰਮਾਤਮਾ ਉਹ ਇੱਕ ਹੀ ਹੈ, ਇਹ ਗੱਲ ਦਾ ਸਾਡੇ ਮਨ ਦੇ ਵਿੱਚ ਸਪੈਸ਼ਲ ਖਿਆਲ ਹੋਵੇ। ਦੋਵੇਂ ਹੱਥ ਸਾਡੇ ਜੋੜੇ ਵੇ ਹੋਣ ਅਤੇ ਮਨ ਦੇ ਵਿੱਚ ਸਾਡੇ ਭਰੋਸਾ ਹੋਵੇ, ਸਤਿਗੁਰੂ ਤੇਰੇ ਦਰ 'ਤੇ ਆ ਗਿਆ, ਹੁਣ ਤੂੰ ਹੀ ਕਿਰਪਾ ਕਰ, ਹੁਣ ਤੂੰ ਹੀ ਮਿਹਰ ਕਰ। ਥਾਂ ਥਾਂ ਜਾ ਕੇ ਟੇਕੇ ਹੋਏ ਮੱਥੇ, ਥਾਂ ਥਾਂ ਜਾ ਕੇ ਕੀਤੀਆਂ ਹੋਈਆਂ ਅਰਦਾਸਾਂ ਸਾਧ ਸੰਗਤ ਕੁਝ ਪੱਲੇ ਨਹੀਂ ਪਾਉਂਦੀਆਂ। ਇੱਕ ਗੁਰੂ ਗ੍ਰੰਥ ਸਾਹਿਬ ਦੇ ਕੋਲ ਆ ਕੇ ਅਰਦਾਸ ਕਰਕੇ ਸਤਿਗੁਰੂ ਜੀ ਕਿਰਪਾ ਕਰਿਓ, ਸਤਿਗੁਰੂ ਜੀ ਮਿਹਰਾਮਤ ਕਰਿਓ, ਮੇਰੇ ਪਾਤਸ਼ਾਹ ਜੀ ਇੰਨੀ ਕੁ ਕਿਰਪਾ ਕਰ ਦਿਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਇੰਨੀ ਕੁ ਮਿਹਰ ਕਰ ਦਿਓ ਕਿ ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਬਸ ਕਿਰਪਾ ਕਰਕੇ ਮੇਰੀ ਅਰਦਾਸ ਪ੍ਰਵਾਨ ਕਰ ਲਓ। ਜਿਹੜੀ ਆ ਦੋਵੇਂ ਹੱਥ ਜੋੜ ਕੇ ਅਰਦਾਸ ਕਰ ਰਿਹਾ ਨਾ, ਇਹ ਦੋਵੇਂ ਹੱਥ ਜੋੜਿਆਂ ਦੀ ਲਾਜ ਰੱਖ ਲਓ ਸਤਿਗੁਰੂ, ਇੰਨੀ ਕੁ ਕਿਰਪਾ ਕਰਕੇ ਆਪ ਜੀ ਮੈਨੂੰ ਨਿਵਾਜ ਲਓ, ਇੰਨੀ ਕੁ ਕਿਰਪਾ ਕਰਕੇ ਮੇਰੇ 'ਤੇ ਮਿਹਰ ਕਰ ਦਿਓ, ਮੇਰੇ 'ਤੇ ਕਿਰਪਾ ਕਰਕੇ ਮੈਨੂੰ ਰੱਖ ਲਓ ਸਤਿਗੁਰੂ, ਮੈਨੂੰ ਹੋਰ ਨਹੀਂ ਕੁਝ ਚਾਹੀਦਾ ਮੇਰੇ ਪਾਤਸ਼ਾਹ ਜੀ। ਇਹ ਵਿਧੀ ਵਰਤ ਕੇ ਦੇਖੋ, ਜਦੋਂ ਵੀ ਗੁਰੂ ਘਰ ਜਾਈਏ, ਜਿੱਥੇ ਪੈਰ ਧੋ ਦਿੱਤੇ ਉੱਥੇ ਸਮਝ ਲਓ ਮਨ ਦੀ ਮੈਲ ਵੀ ਧੋਤੀ, ਅੰਦਰ ਆਪਾਂ ਕੇਵਲ ਨਿਮਾਣੇ ਬਣ ਕੇ ਜਾਣਾ। ਸਾਧ ਸੰਗਤ, ਜਿੱਥੇ ਆਪਾਂ ਗੁਰੂ ਦੀ ਦਹਿਲੀਜ਼ 'ਤੇ ਅੰਦਰ ਹੋ ਗਏ, ਉੱਥੇ ਕੇਵਲ ਆਪਾਂ ਇੱਕ ਇਨਸਾਨ ਆ, ਉੱਥੇ ਭੇਦਭਾਵ ਕਰਨੇ ਛੱਡ ਦਈਏ। ਮੈਂ ਬੜਾ ਸਿੱਖ ਹਾਂ ਜੀ, ਮੈਂ ਫਲਾਣੀ ਸੰਪਰਦਾ ਦਾ, ਮੈਂ ਇਹ ਆ ਜੀ, ਮੈਂ ਉਹ ਆ ਜੀ, ਮੈਂ ਫਲਾਣਾ ਜੀ, ਮੈਂ ਫਲਾਣਾ ਅਹੁਦੇਦਾਰ ਆ, ਮੈਂ ਇੱਧਰ ਦਾ ਜੀ, ਮੈਂ ਉੱਧਰ ਦਾ ਜੀ, ਮੈਂ ਆਹ ਜੀ, ਮੈਂ ਆਹ ਜੀ, ਆਹ ਚੀਜ਼ਾਂ ਕਰਨੀਆਂ ਛੱਡ ਦਈਏ। ਕੇਵਲ ਉੱਥੇ ਗੁਰੂ ਦੇ ਘਰ ਦੇ ਵਿੱਚ ਗੁਰੂ ਵਾਲੇ ਬਣ ਕੇ ਜਾਈਏ ਵੀ ਸਤਿਗੁਰੂ ਤੇਰੇ ਦਰ 'ਤੇ ਆਇਆ, ਪਾਤਸ਼ਾਹ ਤੂੰ ਹੀ ਕਿਰਪਾ ਕਰ, ਤੂੰ ਹੀ ਕਿਰਪਾ ਕਰਕੇ ਨਿਵਾਜ, ਮੈਨੂੰ ਨਹੀਂ ਕੁਝ ਚਾਹੀਦਾ ਸਤਿਗੁਰੂ, ਇੰਨੀ ਕੁ ਕਿਰਪਾ ਕਰਕੇ ਮੈਨੂੰ ਆਪਣੇ ਚਰਨਾਂ ਨਾਲ ਜੋੜ ਲਾ, ਮੇਰੇ 'ਤੇ ਰਹਿਮਤ ਕਰ ਦੇ, ਮੈਨੂੰ ਹੋਰ ਕੀ ਚਾਹੀਦਾ, ਮੈਨੂੰ ਨਹੀਂ ਕੁਝ ਚਾਹੀਦਾ, ਬਸ ਇਹ ਕਿਰਪਾ ਕਰ ਦਿਓ ਮੇਰੇ 'ਤੇ ਸਤਿਗੁਰੂ।
ਮੇਰੇ ਪਾਤਸ਼ਾਹ ਜੀ ਫੇਰ ਕਿਰਪਾ ਕਰਦੇ ਨੇ, ਮੇਰੇ ਸਤਿਗੁਰੂ ਜੀ ਫੇਰ ਰਹਿਮਤਾਂ ਕਰਦੇ ਨੇ। ਸੋ ਗੁਰਮੁਖ ਪਿਆਰਿਓ, ਸਤਿਗੁਰੂ ਸਾਡੇ 'ਤੇ ਕਿਰਪਾ ਤਦ ਕਰਦੇ ਨੇ, ਮੇਰੇ ਮਾਲਕ ਜੀ ਸਾਡੇ 'ਤੇ ਕਿਰਪਾ ਤਦ ਕਰਦੇ ਨੇ ਜਦੋਂ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਰਦਾਸ ਕਰਦੇ ਹਾਂ, ਇਹ ਕਹਿ ਕੇ ਵੀ ਸਤਿਗੁਰੂ ਜੀ ਆਪ ਜੀ ਮੇਰੇ 'ਤੇ ਕਿਰਪਾ ਕਰਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਸਤਿਗੁਰੂ ਮੈਨੂੰ ਨਹੀਂ ਕੁਝ ਚਾਹੀਦਾ, ਮੇਰੇ 'ਤੇ ਆਪ ਜੀ ਇੰਨੀ ਕੁ ਕਿਰਪਾ ਕਰ ਦਿਓ ਵੀ ਮੇਰਾ ਜਿਹੜਾ ਮਨ ਹੈ ਨਾ ਸਤਿਗੁਰੂ ਜੀ, ਮੇਰਾ ਜਿਹੜਾ ਮਨ ਹੈ ਨਾ ਉਹ ਆਪ ਜੀ ਨਾਲ ਜੁੜਿਆ ਰਹੇ। ਸਤਿਗੁਰੂ ਮੇਰਾ ਜਿਹੜਾ ਮਨ ਹੈ ਨਾ ਉਹ ਆਪ ਜੀ ਦੇ ਨਾਲ ਜੁੜਿਆ ਰਹੇ ਅਤੇ ਮੇਰਾ ਮਨ ਇੱਥੋਂ ਤੱਕ ਆਪ ਜੀ ਦੇ ਨਾਲ ਜੁੜਿਆ ਰਹੇ ਅਤੇ ਮੈਨੂੰ ਆਪ ਜੀ ਦੀ ਯਾਦ, ਆਪ ਜੀ ਦਾ ਚੇਤਾ ਜਿਹੜਾ ਹੈ ਉਹ ਕਦੇ ਭੁੱਲੇ ਹੀ ਨਾ। ਮੇਰੇ ਸਤਿਗੁਰੂ ਜੀ ਮੇਰੇ 'ਤੇ ਐਸੀ ਕਿਰਪਾ ਕਰ ਦਿਓ, ਮੇਰੇ 'ਤੇ ਐਸੀ ਰਹਿਮਤ ਕਰ ਦਿਓ, ਮੇਰੇ 'ਤੇ ਇੰਨੀ ਕੁ ਕਿਰਪਾ ਕਰਕੇ ਮੈਨੂੰ ਨਿਵਾਜ ਦਿਓ। ਮੇਰੇ ਸਤਿਗੁਰੂ ਜੀ ਫੇਰ ਕਿਰਪਾ ਕਰਦੇ ਨੇ, ਮੇਰੇ ਸਤਿਗੁਰੂ ਜੀ ਫੇਰ ਰਹਿਮਤ ਕਰਦੇ ਨੇ। ਸੋ ਗੁਰਮੁਖ ਪਿਆਰਿਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਾਡੇ 'ਤੇ ਕਿਰਪਾ ਤਾਂ ਕਰਦੇ ਨੇ, ਮੇਰੇ ਮਾਲਕ ਜੀ ਸਾਡੇ 'ਤੇ ਕਿਰਪਾ ਤਦ ਕਰਦੇ ਨੇ ਜਦੋਂ ਆਪਾਂ ਉਹਨੂੰ ਦੋਏ ਹੱਥ ਜੋੜ ਕੇ ਅਰਦਾਸ ਕਰਦੇ ਹਾਂ, ਸਤਿਗੁਰੂ ਕਿਰਪਾ ਕਰਿਓ, ਮੇਰੇ ਮਾਲਕ ਜੀ ਕਿਰਪਾ ਕਰਕੇ ਨਿਵਾਜਿਓ, ਮੇਰੇ ਸਤਿਗੁਰੂ ਜੀ ਐਸੀ ਕਿਰਪਾ ਕਰਿਓ ਵੀ ਜੋ ਮੈਂ ਤੇਰੇ ਨਾਲ ਹੀ ਜੁੜਿਆ ਰਵਾਂ, ਮੈਨੂੰ ਨਹੀਂ ਚਾਹੀਦਾ ਕੁਝ ਵੀ। ਮੈਨੂੰ ਕੀ ਚਾਹੀਦਾ? ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਚਾਹੀਦਾ ਕੇਵਲ ਅਤੇ ਕੇਵਲ ਤੇਰਾ ਸਾਥ। ਸਤਿਗੁਰੂ ਮੈਨੂੰ ਚਾਹੀਦਾ ਕੇਵਲ ਅਤੇ ਕੇਵਲ ਆਪ ਜੀ ਦਾ ਸਾਥ, ਆਪ ਜੀ ਦੀ ਕਿਰਪਾ, ਆਪ ਜੀ ਦੀ ਰਹਿਮਤ। ਮੇਰੇ ਸਤਿਗੁਰੂ ਜੀ ਮੈਨੂੰ ਨਹੀਂ ਹੋਰ ਕੁਝ ਚਾਹੀਦਾ। ਪਿਆਰਿਓ, ਸਤਿਗੁਰੂ ਜੀ ਕਿਰਪਾ ਕਰਦੇ ਨੇ। ਸੋ ਗੁਰੂ ਤੋਂ ਮੰਗੀਏ, ਮੰਗਨਾ ਹਰ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਨਾ। ਪਾਤਸ਼ਾਹ ਕਹਿੰਦੇ ਨੇ ਤਿਆਗਨਾ ਹਰ ਤਿਆਗਨ ਨੀਕਾ, ਕਾਮ ਕ੍ਰੋਧ ਲੋਭ ਮੋਹ ਤਿਆਗਨਾ। ਮੇਰੇ ਸਤਿਗੁਰੂ ਜੀ ਨੇ ਇੱਥੋਂ ਤੱਕ ਸਾਰੀ ਗੱਲ ਸਪਸ਼ਟ ਕਰ ਦਿੱਤੀ। ਹੁਣ ਇੱਥੇ ਆਪਾਂ ਥੋੜ੍ਹਾ ਜਿਹਾ ਬੈਠ ਕੇ ਸੋਚੀਏ, ਮੇਰੇ ਸਤਿਗੁਰੂ ਜੀ ਸਾਡੇ 'ਤੇ ਕਿੰਨੀ ਕਿਰਪਾ ਕਰਦੇ ਨੇ, ਕਿੰਨਾ ਕੁਝ ਮੇਰੇ ਮਾਲਕ ਨੇ ਸਾਨੂੰ ਦੇ ਰੱਖਿਆ। ਸੋ ਅਰਦਾਸ ਕਰੀਏ, ਭਰੋਸਾ ਰੱਖੀਏ, ਸਾਰੇ ਕਾਰਜਾਂ ਦੇ ਵਿੱਚ ਫਤਿਹ।